ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾਉਣੇ ਆ। ਲੈ ਸੱਜਣੋ, ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ। ਇੱਕ ਭਲੂਣ ਝੋਟੀ ਸੂਈ ਹੋਈ ਆ ਤੇ ਵੀਹ ਕੁ ਦਿਨਾਂ ਦਾ ਸੂਆ, ਤੇ ਇੱਕ ਸੂਣ ਵਾਲੀ ਝੋਟੀ ਦਿਖਾਵਾਂਗੇ। ਲੈ ਸੱਜਣੋ, ਪਹਿਲਾਂ ਸੂਣ ਵਾਲੀ ਝੋਟੀ ਦਿਖਾਉਣੇ ਆ। ਲੈ ਦਿਖਾ ਵੀ ਮਾਰ ਕੈਮਰਾ। ਇਹਦਾ ਤੀਜਾ ਸੂਆ ਸੂਣਾ ਸੱਜਣੋ ਇਹਨੇ, ਦੇਖ ਸਕਦੇ ਹੋ। ਵਧੀਆ ਮੁੱਠੀ ਵਾਲਾ ਥਣ ਲੱਗਿਆ ਹੋਇਆ ਤੇ ਲੇਵਾ ਲੂਵਾ ਸੱਜਣੋ ਬਹੁਤ ਆ। ਮਾਰੋ ਜੇਜੀ ਲੇਵੇ ਤੇ ਕੈਮਰਾ। ਦੇਖ ਸਕਦੇ ਹੋ ਸੱਜਣੋ, ਉੱਪਰ ਤੋਂ ਲੈ ਕੇ ਥੱਲੇ ਤੱਕ ਲੇਵਾ ਫੁੱਲ ਆ ਸੱਜਣੋ। ਅਗਾੜੀ ਪਛਾੜੀ ਦਾ ਲੇਵਾ ਫੁੱਲ ਲਾਉਂਦੀ ਆ ਸੱਜਣੋ। ਇਹ ਝੋਟੀ ਬਾਖੜ ਗੱਬਣ ਆਪਣੇ ਲਵੀ ਗਈ ਹੋਈ ਆ ਸੱਜਣੋ। ਸੱਤ ਮਹੀਨਿਆਂ ਦੀ ਗੱਬਣ ਦੀ, ਗਿਆਰਾਂ ਲੀਟਰ ਦੁੱਧ ਦੀ। ਯਾਰ ਸੱਤ ਮਹੀਨਿਆਂ ਦੀ ਗੱਬਣ ਥੱਲੋਂ ਗਿਆਰਾਂ ਲੀਟਰ ਦੁੱਧ ਬਣਾ ਕੇ ਦਿੱਤਾ ਦੀ ਆਪਾਂ ਨੇ, ਤੇ ਮਗਰ ਕੱਟਾ ਤੀ। ਐਤਕੀਂ ਸੱਜਣੋ ਪਿਛਲੇ ਸੂਏ ਵੀ ਇਹਨੇ ਸੋਲਾਂ ਸਤਾਰਾਂ ਲੀਟਰ ਦੁੱਧ ਪਾਇਆ, ਐਤਕੀਂ ਵੀ ਸਤਾਰਾਂ ਅਠਾਰਾਂ ਦੀ ਉਹ ਉਮੀਦ ਆ ਪਾਉਣ ਦੀ, ਕਿਉਂਕਿ ਲੇਵਾ ਲੂਵਾ ਬਹੁਤ ਲਾਉਂਦੇ ਆ ਸੱਜਣੋ ਝੋਟੀ। ਤੇ ਜੇ ਕਿਸੇ ਵੀਰ ਭਾਈ ਨੂੰ ਨਹੀਂ ਯਕੀਨ, ਆਪਣੇ ਲਵੇ ਸੂ ਪੂਗੀ, ਆਪਾਂ ਹਫ਼ਤੇ ਬਾਅਦ ਮਿਣ ਕੇ ਦੁੱਧ ਸਤਾਰਾਂ ਲੀਟਰ, ਸੋਲਾਂ ਸਤਾਰਾਂ ਤਿਆਰ ਕਰਕੇ ਫੇਰ ਵੇਚਾਂਗੇ ਆਪਾਂ। ਤੇ ਇਹਦਾ ਮੁੱਲ ਵਾਲੀ ਆਪਾਂ ਇੱਕ ਤੀਹ ਕਰਦੇ ਆਂ, ਇੱਕ ਲੱਖ ਬਾਈ ਹਜ਼ਾਰ ਦੀ ਦੇ ਦਾਂਗੇ। ਉਹ ਚੋਂ ਮਾਣ ਤਾਣ ਮੌਕੇ ਤੇ ਹੋ ਜਾਊਗਾ, ਜਿਹੜਾ ਵੀ ਵੀਰ ਸੱਜਣ ਆਪਣੇ YouTube channel ਨੂੰ ਦੇਖ ਕੇ ਆਊਗਾ। ਪੂਰੀ ਸਿਰੇ ਦੀ ਝੋਟੀ ਆ ਸੱਜਣੋ। ਤੇ ਅਗਲੀ ਝੋਟੀ ਦਿਖਾਉਣੇ ਆ। ਤੇ ਭਲੂਣ ਝੋਟੀ ਸੂਈ ਹੋਈ ਆ ਸੱਜਣੋ, ਲੈ ਦੇਖ ਸਕਦੇ ਹੋ। ਇਹਦੀ ਚੋਈ ਹੋਈ ਦੀ ਵੀਡੀਓ ਆ ਸੱਜਣੋ। ਥਣ ਲੇਵੇ ਦੀ ਸਾਫ ਆ, ਮੁੱਠੀ ਵਾਲਾ ਥਣ ਲੱਗਾ ਹੋਇਆ ਕੱਲਾ ਕੱਲਾ। ਲੈ ਸੱਜਣੋ, ਸਿੰਗ ਦੇਖ ਸਕਦੇ ਹੋ, ਬਿਲਕੁਲ ਛੋਟਾ ਸਿੰਗ, ਭਲੂਣ ਝੋਟੀ, ਕੱਦ ਕਾਠ ਵੀ ਵਧੀਆ ਸੱਜਣੋ, ਦੇਖ ਸਕਦੇ ਹੋ। ਮੋਢੇ ਤੋਂ ਥੋੜੀ ਨੀਵੀਂ ਆ। ਤੇ ਥਣ ਲੇਵੇ ਤੇ ਮਾਰੀ ਕੈਮਰਾ। ਇਹ ਚੋਈ ਹੋਈ ਦੀ ਵੀਡੀਓ ਆ ਸੱਜਣੋ, ਆਪਾਂ ਨੂੰ ਕੋਈ ਐ ਨਹੀਂ ਹੁੰਦਾ ਵੀ ਚੋਣ ਤੋਂ ਪਹਿਲਾਂ ਦਿਖਾਉਣੀ ਆਪਾਂ ਨੇ। ਲੈ ਤੇ ਮਾਰੀ। ਥਣ ਲੇਵੇ ਦੀ ਸਾਫ ਆ, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਹੋਇਆ ਸੱਜਣੋ। ਬਸ ਪਿੱਠ ਪੁੜੇ ਦੀ ਚੰਗੀ ਆ, ਭਲੂਣ ਝੋਟੀ ਸੂਈ ਹੋਈ ਆ। ਉਹ ਕੱਟਾ ਦਿਖਾ ਦੇ ਇਹਦਾ। ਇਹਨੂੰ ਵੀਹ ਪੱਚੀ ਦਿਨ ਹੋ ਗਏ ਸੂਈ ਨੂੰ ਸੱਜਣੋ। ਆ ਕੱਟਾ ਇਹਦੇ ਮਗਰ ਤੇ ਚੰਗੀ ਝੋਟੀ ਆ, ਚੰਗੀ ਜਾਤ ਦੀ ਆ, ਅਗਲੇ ਸੂਏ ਬਣਨ ਵਾਲੀ ਝੋਟੀ ਆ। ਦਸ ਲੀਟਰ ਦੁੱਧ ਤਿਆਰ ਆ ਇਸ ਟਾਈਮ। ਕੋਈ ਵੀ ਵੀਰ ਸੱਜਣ ਇੱਕ ਟਾਈਮ ਚ ਹੋਵੇ, ਦੋ ਟਾਈਮ ਚ ਹੋਵੇ, ਚਾਹੇ ਚਾਰ ਟਾਈਮ ਚ ਹੋਵੇ। ਤੇ ਇਹਦਾ ਮੁੱਲ ਵਾੜੀ ਇੱਕ ਪੰਜ ਕਰਦੇ ਆ, ਲੱਖ ਦੀ ਦੇ ਦਾਂਗੇ। ਉਹ ਚੋਂ ਮਾਣ ਤਾਣ ਕਰ ਦਾਂਗੇ ਮੌਕੇ ਤੇ, ਖੁੱਲਾ ਮਾਣ ਤਾਣ ਕਰਾਂਗੇ ਇਹ ਚੋਂ ਵੀ, ਜਿਹੜਾ ਵੀ YouTube channel ਨੂੰ ਦੇਖ ਕੇ ਆਊਗਾ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਆਪਣਾ ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ। ਓਕੇ ਜੀ।